ਕੈਂਟਕੀ ਦੇ ਵਿੱਚ ਬੰਦੇ ਦੀ ਭਾਲ ਆ, ਜਿਸ ਨੇ I-75 ਦੇ ਉੱਤੇ ਸ਼ਨੀਚਰਵਾਰ ਦੀ ਸ਼ਾਮੀ ਗੋਲੀਕਾਂਡ ਨੂੰ ਅੰਜਾਮ ਦਿੱਤਾ ਆ। ਪੰਜ ਜਾਣੇ ਜਿਹੜੇ ਆ ਹੁਣ ਤੱਕ ਜ਼ਖਮੀ ਹੋਏ ਇਸ ਦੇ ਵਿੱਚ ਦੱਸੇ ਜਾਂਦੇ ਆ। ਕਹਿੰਦੇ ਵੀ ਜੋਸਫ ਏ ਕਾਊਚ ਨਾਂ ਦਾ ਬੰਦਾ, ਉਸ ਦੀ ਭਾਲ ਪੁਲਿਸ ਨੂੰ ਜਿਹੜੀ ਉਹ ਜਾਰੀ ਆ। ਕਹਿੰਦੇ ਵੀ ਗੋਲੀਕਾਂਡ ਕਰਨ ਤੋਂ ਪਹਿਲਾਂ ਉਸਨੇ ਇੱਕ ਬੰਦੂਕ ਤੇ 1000 ਜਿਹੜੇ ਰਾਉਂਡ ਐਮੂਨੇਸ਼ਨ ਦੇ ਸ਼ਨੀਚਰਵਾਰ ਨੂੰ ਖਰੀਦੇ ਸੀ। I-75 ਦੇ ਉੱਤੇ ਜਿਹੜੀ ਗੋਲੀਕਾਂਡ ਵਾਪਰਿਆ ਆ। ਐਗਜ਼ਿਟ 49 ਜਿਹੜੇ I-75 ਦੇ ਉੱਤੇ ਜਾਂਦੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਇਸ ਸ਼ਾਇਦ ਇਲਾਕੇ ਦਾ। ਸ਼ਾਮੀ 5:30 ਵਜੇ ਉੱਥੋਂ ਦੇ ਲੋਕਲ ਟਾਈਮ ਸ਼ਨੀਚਰਵਾਰ ਨੂੰ ਇਹ ਘਟਨਾ ਜਿਹੜੀ ਉਹ ਵਾਪਰੀ ਆ। ਲੰਡਨ ਉਸ ਦੇ ਨਜ਼ਦੀਕ ਜਿਹੜਾ ਇਹ ਸ਼ਹਿਰ ਆ, ਉੱਥੇ ਦਾ ਲੋਕਲ ਸ਼ਹਿਰ ਆ। ਲੌਰਲ ਕਾਉਂਟੀ ਦੇ ਜਿਹੜੇ ਸ਼ੈਰਿਫ ਜੌਨ ਰੂਟ ਨੇ, ਉਹਨਾਂ ਨੇ ਜਿਹੜਾ ਇਸ ਦੇ ਬਾਰੇ ਦੱਸਿਆ ਸੀਗਾ। ਅਥਾਰਟੀਜ਼ ਨੂੰ ਕਹਿੰਦੇ ਇਹ ਨਹੀਂ ਪਤਾ ਵੀ ਉਸਨੇ ਸ਼ੂਟਿੰਗ ਕਿਉਂ ਜਿਹੜੀ ਉਹ ਸਟਾਰਟ ਕੀਤੀ ਤੇ ਇਹ ਵੀ ਨਹੀਂ ਪਤਾ ਵੀ ਕੀ ਰੋਡ ਰੇਜ ਦਾ ਮਾਮਲਾ ਸੀ ਜਾਂ ਵੈਸੇ ਹੀ ਇਸ ਦੇ ਮਨ ਦੇ ਵਿੱਚ ਇਦਾਂ ਦੀ ਹਿੰਸਾ ਕਰਨ ਦੀ ਕੋਈ ਸਬੱਬ ਜਿਹੜਾ ਉਹ ਬਣਿਆ ਪਿਆ ਸੀ। ਅਕਾਡੀਓ, ਜਿਹੜੇ ਗਿਲਬਰਟ ਅਕਾਡੀਓ ਸਪੋਕਸਪਰਸਨ ਨੇ ਸ਼ੈਰਿਫ ਆਫਿਸ ਤੇ ਉੱਥੋਂ ਦੇ, ਉਹਨਾਂ ਨੇ ਕਿਹਾ ਵੀ ਕਾਊਚ ਨੇ AR-15 style rifle ਜਿਹੜੀ ਉਹ ਸ਼ਾਇਦ ਵਰਤੀ, ਜਿਹੜੀ ਉਸਨੇ ਉਸੇ ਦਿਨ ਸਵੇਰੇ ਖਰੀਦੀ ਸੀ, ਨਾਲ ਜਿਹੜੇ ਆ 1000 ਜਿਹੜੀਆਂ ਉਹ ਗੋਲੀਆਂ ਵੀ ਖਰੀਦੀਆਂ ਸੀ। ਅਥਾਰਟੀਜ਼ ਨੂੰ ਉਸ ਦੀ ਬੰਦੂਕ ਤੇ SUV ਜਿਹੜੀ ਉਸ ਦੇ ਨਾਂ ਦੇ ਉੱਤੇ ਰਜਿਸਟਰਡ ਸੀ, ਉਹ ਵੀ ਹੁਣ ਤੱਕ ਮਿਲੀ ਆ। ਤਿੰਨ ਹੋਰ ਜਾਣੇ ਕਹਿੰਦੇ ਆ ਜ਼ਖਮੀ ਹੋਏ ਆ। ਪੰਜਾਂ ਦੇ ਤਾਂ ਗੋਲੀਆਂ ਲੱਗੀਆਂ ਤੇ ਤਿੰਨ ਜਾਣੇ ਜਿਹੜੇ ਕ੍ਰੈਸ਼ਸ ਦੇ ਕਰਕੇ, ਕਾਰ ਕ੍ਰੈਸ਼ ਹੋਣ ਕਰਕੇ, ਸ਼ੂਟਿੰਗ ਦੇ ਤੋਂ ਬਚਦੇ ਬਚਦੇ ਉਹ ਵੀ ਜਿਹੜੇ ਉਹ ਫੱਟੜ ਹੋਏ ਆ। ਹੁਣ ਤੱਕ ਕੁੱਲ 8 ਜਾਣੇ ਜਿਹੜੇ ਆ ਉਹ ਜ਼ਖਮੀ ਹੋਏ ਦੱਸੇ ਜਾਂਦੇ ਆ। ਅਧਿਕਾਰੀਆਂ ਨੇ ਦੱਸਿਆ ਵੀ ਇਹ ਪੇਂਡੂ ਇਲਾਕਾ ਹੈ, ਰੂਰਲ ਇਲਾਕਾ ਆ, ਜੰਗਲਾਤ ਆ ਉੱਥੇ, ਸਾਊਥ ਈਸਟਰਨ ਕੈਂਟਕੀ ਦਾ ਇਲਾਕਾ ਆ। 7600 ਲੋਕ ਰਹਿੰਦੇ ਆ ਉਸ ਲੰਡਨ ਜਿਹੜਾ ਸ਼ਹਿਰ ਆ ਉੱਥੇ ਤੇ 75 ਮਾਈਲ ਦੂਰ ਆ ਲੈਕਸਿੰਗਟਨ, ਜੋ ਨਜ਼ਦੀਕ ਦਾ ਇੱਕ ਸਭ ਤੋਂ ਵੱਡਾ ਜਿਹੜਾ ਸ਼ਹਿਰ ਜਿਹੜਾ ਉਹ ਮੰਨਿਆ ਜਾਂਦਾ ਆ। ਜਿਹੜੇ ਕਹਿੰਦੇ ਵੀ ਲੋਕ ਜਾਂਦੇ, ਉਹਨਾਂ ਨੂੰ ਪਤਾ ਆ ਵੀ exit 49 one of the most remote exits ਆ ਇਸ ਪੂਰੇ ਇਲਾਕੇ ਦੇ ਵਿੱਚ। ਇਹਦੇ ਕਰਕੇ ਅੱਜ ਉੱਥੇ ਸਵੇਰੇ ਸਕੂਲਾਂ ਨੂੰ ਵੀ ਕੈਂਸਲ ਕਰ ਦਿੱਤਾ ਗਿਆ ਸੇਫਟੀ ਕੰਸਰਨਸ ਨੂੰ ਲੈ ਕੇ, ਕਿਉਂਕਿ ਜਿਹੜਾ ਸ਼ਨੀਚਰਵਾਰ ਦਾ ਜਿਸਨੇ ਗੋਲੀਕਾਂਡ ਨੂੰ ਅੰਜਾਮ ਦਿੱਤਾ ਆ, ਅਜੇ ਤੱਕ ਜਿਹੜਾ ਆ ਉਹ ਫੜਿਆ ਨਹੀਂ ਗਿਆ। ਕਾਊਚ ਬਾਰੇ ਇਹ ਪਤਾ ਲੱਗ ਗਿਆ ਵੀ ਕੈਂਟਕੀ ਦਾ ਹੀ ਇਹ ਜੰਮਿਆ ਪਲਿਆ, ਉੱਥੇ ਦਾ ਹੀ ਰਹਿਣ ਵਾਲਾ ਹੈ ਤੇ ਨੈਸ਼ਨਲ ਗਾਰਡ ਦੇ ਵਿੱਚ ਇਸਨੇ 4 ਸਾਲ ਕੰਮ ਜਿਹੜਾ ਉਹ ਕੀਤਾ ਆ ਤੇ ਕਹਿੰਦੇ ਵੀ ਆਪਣੇ ਬਟਾਲੀਅਨ ਦੇ ਵਿੱਚ, ਇੰਜੀਨੀਅਰ ਬਟਾਲੀਅਨ ਦਾ ਇਹ ਜਿਹੜਾ ਉਸ ਟਾਈਮ ਦੇ ਉੱਤੇ ਮੈਂਬਰ ਸੀਗਾ। ਲਾ ਐਨਫੋਰਸਮੈਂਟ ਨੇ ਵੀ ਦੱਸਿਆ ਵੀ ਜਿਹੜਾ ਕਾਊਚ ਆ ਉਹ ਰਡਾਰ ਦੇ ਉੱਤੇ ਨਹੀਂ ਸੀ ਪਹਿਲਾਂ ਸ਼ੂਟਿੰਗ ਤੋਂ। ਇਨਵੈਸਟੀਗੇਟਰਸ ਨੇ ਹੁਣ ਤੱਕ ਉਸ ਦੇ ਪਰਿਵਾਰ ਦੇ ਨਾਲ ਇੰਟਰਵਿਊਜ਼ ਜਿਹੜੀਆਂ ਆ ਉਹ ਕੀਤੀਆਂ ਇਸ ਬਾਰੇ ਹੋਰ ਜਾਣਨ ਦੇ ਲਈ। ਜਿੱਥੇ ਗੋਲੀਕਾਂਡ ਹੋਇਆ, ਇਹ ਉਸ ਤੋਂ 23 ਮੀਲ ਦੂਰ ਰਹਿੰਦਾ ਸੀ। 5 ਫੁੱਟ 10 ਇੰਚ ਇਹ ਲੰਬਾ ਹੈ, 154 ਪਾਉਂਡ ਇਸ ਦਾ ਭਾਰ ਆ ਤੇ ਚਿੱਟੇ ਮੂਲ ਦਾ ਇਹ ਜਿਹੜਾ ਬੰਦਾ ਹੈ ਜੋਸਫ ਏ ਕਾਊਚ, ਜਿਸ ਨੇ ਗੋਲੀਕਾਂਡ ਨੂੰ ਅੰਜਾਮ ਦਿੱਤਾ ਆ। ਪੁਲਿਸ ਦੱਸ ਰਹੀ ਹੈ ਵੀ ਭਾਈ ਇਸ ਨੂੰ ਜਿਹੜਾ ਉਹ ਖਤਰਨਾਕ ਹੀ ਜਿਹੜਾ ਉਹ ਹਾਲ ਦੀ ਘੜੀ ਮੰਨਿਆ ਜਾਵੇ, ਤਾਂ ਹੀ ਸਕੂਲ ਵੀ ਉਹਨਾਂ ਨੇ ਬੰਦ ਰੱਖੇ ਆ ਉਸ ਇਲਾਕੇ ਦੇ ਵਿੱਚ ਤੇ ਜੇ ਕਿਸੇ ਨੂੰ ਦਿਸਦਾ ਹੈ, ਪਤਾ ਲੱਗਦਾ ਆ, ਤਾਂ ਤੁਰੰਤ 911 ਕਾਲ ਕੀਤੀ ਜਾਵੇ।